ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਇੱਕ ਮੈਂਹ ਦੀ ਖੋਜ ਕਰਨ ਚੱਲੇ ਆ, ਲੈਣ ਚੱਲੇ ਆ, ਸਾਰੀਆਂ ਭਾਸ਼ਾ ਦੇ ਵਿੱਚ ਦੱਸ ਦਿੰਦਾ, ਪਰਚੇਜ ਕਰਨ ਚੱਲੇ ਆ, ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਕਰਨਾ ਚਾਹੀਦਾ ਹੈ। ਪਹਿਲਾ ਧਿਆਨ ਤਾਂ ਇਹ ਆ ਵੀ ਆਪਾਂ ਘਰੋਂ ਆਪਣੇ ਪਰਿਵਾਰ ਦੇ ਵਿੱਚ ਰਾਏ ਕਰਕੇ ਚੱਲੀਏ ਵੀ ਆਪਾਂ ਨੀਲੀ ਰਾਵੀ ਲੈਣੀ ਆ ਕਿ ਮੂਹਰਾ ਨਸਲ ਲੈਣੀ ਆ। ਉਹ ਆਪਣਾ ਮਾਈਂਡ ਆਪਣਾ ਹੋਣਾ ਚਾਹੀਦਾ ਹੈਗਾ। ਜਦੋਂ ਆਪਾਂ ਮੰਡੀ ਦੇ ਉੱਤੇ ਬਾਗੇ, ਜਿਹੜੇ ਵੀਰ ਦਲਾਲੀ ਦਾ ਕੰਮ ਕਰਦੇ ਆ ਜਾਂ ਪਸ਼ੂ ਦਵਾਉਂਦੇ ਆ, ਕਰਦੇ ਆ, ਉਹ ਤੁਹਾਨੂੰ ਚੱਕਰ ਦੇ ਵਿੱਚ ਪਾ ਕੇ ਕਹਿ ਦਿੰਦੇ ਆ ਜਾਂ ਆਹ ਨੀਲੀ ਰਾਵੀ ਲੈ ਲਓ ਤੇ ਜਾਂ ਆਹ ਲੈ ਲਓ ਜੀ, ਆਹ ਲੈ ਲਓ। ਤੁਹਾਡਾ ਮਾਈਂਡ ਸਾਰਿਆਂ ਨਾਲੋਂ ਇੱਕੋ ਹੀ ਹੋਣਾ ਚਾਹੀਦਾ। ਜੇ ਮੰਡੀ ਤੇ ਗਏ ਹੋ ਤਾਂ ਪਸ਼ੂ ਨੂੰ ਆਪਾਂ ਜੇ ਨੀਲੀ ਰਾਵੀ ਲੈਣੀ ਆ ਤਾਂ ਨੀਲੀ ਰਾਵੀ ਹੀ ਲੈਣੀ ਆ ਤੇ ਲੈ ਕੇ ਉਹੀ ਆਓ। ਤੇ ਗੱਲਾਂ ਦਾ ਕੀ ਧਿਆਨ ਕਰਨਾ ਹੈਗਾ ਆਪਾਂ? ਸਾਰਿਆਂ ਨਾਲੋਂ ਪਹਿਲਾਂ ਆਪਾਂ ਵੇਖੋ ਵੀ ਪਸ਼ੂ ਦਾ ਢਾਂਚਾ ਵੱਡਾ ਹੋਣਾ ਚਾਹੀਦਾ ਹੈ, ਕੱਦ ਵਾਲਾ ਹੋਣਾ ਚਾਹੀਦਾ ਪਸ਼ੂ। ਅੱਛਾ, ਦੂਜਾ ਨੰਬਰ ਆ ਗਿਆ, ਪਸ਼ੂ ਦਾ ਸਿੰਗ ਛੋਟਾ ਹੋਣਾ ਚਾਹੀਦਾ ਹੈਗਾ, ਪੂਛ ਲੰਮੀ ਹੋਣੀ ਚਾਹੀਦੀ ਆ, ਥਣਾਂ ਦਾ ਗੈਪ ਚਾਰਾਂ ਦਾ ਇੱਕੋ ਜਿਹਾ ਬਰਾਬਰ ਹੋਣਾ ਚਾਹੀਦਾ ਹੈ, ਲੇਵਾ ਪਛਾਂ ਕੱਢਵਾਂ ਹੋਣਾ ਚਾਹੀਦਾ ਹੈਗਾ। ਜਦੋਂ ਇਹ ਗੱਲਾਂ ਦਾ ਆਪਾਂ ਧਿਆਨ ਕਰਾਂਗੇ, ਪਸ਼ੂ ਨੂੰ ਫੇਰ ਕੀ ਆ, ਲੰਮਾ ਤੋਰੋ। ਲੰਮਾ ਤੋਰ ਕੇ ਜਦੋਂ ਪਤਾ ਲੱਗ ਜੂ, ਲੰਮਾ ਤੋਰੋਗੇ, ਪਸ਼ੂ ਦੀਆਂ ਥਣਾਂ ਦੀਆਂ ਬਾਹੀਆਂ, ਥਣ ਚੜ੍ਹਿਆ ਵਾ, ਥਣ ਦੇ ਵਿੱਚ ਡਿਫੈਕਟ, ਉਹ ਤੁਹਾਨੂੰ ਤੁਰੇ ਜਾਂਦੇ ਪਸ਼ੂ ਹੀ ਦੱਸ ਦੂਗਾ ਵੀ ਇਹਦਾ ਲੇਵਾ ਕਾਣਾ ਹੈ ਜਾਂ ਲੇਵਾ ਇਹਦਾ ਸਹੀ ਆ। ਅਗਰ ਕੀ ਕਰਨਾ ਹੈਗਾ, ਬਹਿਣੀ ਵਾਲਾ ਪਾਸਾ, ਜਿਹੜੇ ਪਾਸੇ ਆਪਾਂ ਚੋਨੇ ਆ ਉਹਨੂੰ ਆਪਾਂ ਬਹਿਣੀ ਵਾਲਾ ਪਾਸਾ ਬੋਲਦੇ ਆ, ਤੇ ਦੂਜਾ ਜਿਹੜਾ ਪਾਸਾ ਹੁੰਦਾ ਉਹਨੂੰ ਬੋਲਦੇ ਆ ਆਪਾਂ ਕਵਹਿਣੀ ਵਾਲਾ ਪਾਸਾ। ਕਵਹਿਣੀ ਵਾਲਾ ਪਾਸਾ ਛੋਟਾ ਹੈ, ਪਸ਼ੂ ਨੂੰ ਕਦੇ ਨਾ ਖਰੀਦੋ। ਉਹ ਪਸ਼ੂ ਦੁੱਧ ਘਟਾਊਗਾ, ਜਿਵੇਂ ਜਿਵੇਂ ਤੋਕੜ ਹੋਈ ਜਾਊਗਾ ਉਵੇਂ ਉਵੇਂ ਉਹ ਤੋਕੜ ਲੇਵਾ ਉਹਦਾ ਘਟੀ ਜਾਊਗਾ। ਫਿਰ ਉਹਦਾ ਕੀ ਫਰਕ ਪਊਗਾ, ਜਦੋਂ ਆਪਾਂ ਉਹਨੂੰ ਤੋਕੜ ਨੂੰ ਵੇਚਾਂਗੇ ਤੇ ਲੇਵਾ ਬਿਲਕੁਲ ਉਹਦਾ ਆਂਡਾ ਹੋ ਜਾਊਗਾ। ਇਹ ਗੱਲ ਦਾ ਬਿਲਕੁਲ ਆਪਾਂ ਪਹਿਲੀ ਸ਼ਰਤ ਤੇ ਖਿਆਲ ਕਰਨਾ ਹੈ। ਜੇ ਬਹਿਣੀ ਵਾਲਾ ਪਾਸਾ ਬਿਲਕੁਲ ਸਾਈਡ ਘੱਟ ਆ, ਉਹਦਾ ਬੈਨੀਫਿਟ ਆਪਾਂ ਨੂੰ ਹੈਗਾ, ਵਪਾਰੀ ਵੀ ਖਰੀਦ ਲੂਗਾ, ਤੋਕੜ ਹੋਈ ਨੂੰ ਵੀ ਖਰੀਦ ਲੂਗਾ, ਉਹਦਾ ਜ਼ਿਆਦਾ ਡਿਫੈਕਟ ਨਹੀਂ ਹੁੰਦਾ। ਇਹ ਜਿਹੜਾ ਕਵਹਿਣੀ ਵਾਲਾ ਤੇ ਬਹਿਣੀ ਵਾਲਾ ਪਾਸਾ ਹੈ ਨਾ, ਜਿਹੜੀਆਂ ਸਾਈਡਾਂ ਇਹ ਕੁਦਰਤ ਨੇ ਘਟਾਈਆਂ ਹੁੰਦੀਆਂ, ਕੁਛ ਹੱਥ ਦੇ ਵਿੱਚ ਪਰਮਾਤਮਾ ਨੇ ਆਪਦੀਆਂ ਚੀਜ਼ਾਂ ਰੱਖੀਆਂ ਵੀਆਂ ਵੀ ਉਹਨੇ ਜੇ ਇੱਕ ਪਸ਼ੂ ਬਣਾਤਾ ਤਾਂ ਸਾਰੀ ਸੁੰਦਰਤਾ ਪਸ਼ੂ ਨੂੰ ਦੇਤੀ, ਇੱਕ ਉਹਦੇ ਵਿੱਚ ਕੱਜ ਰੱਖਿਆ ਹੈਗਾ।
ਇੱਕ ਕੱਜ ਉਹਦੇ ਵਿੱਚ ਰੱਖਿਆ, ਸਾਰੀਆਂ ਚੀਜ਼ਾਂ ਤੁਹਾਨੂੰ ਨਹੀਂ ਮਿਲਦੀਆਂ। ਜੇ ਤੁਹਾਨੂੰ ਲੇਵਾ ਮਿਲ ਗਿਆ ਤਾਂ ਸਿੰਗ ਨਹੀਂ ਮਿਲਣੇ, ਜੇ ਸਿੰਗ ਮਿਲ ਗਿਆ ਤਾਂ ਲੇਵਾ ਨਹੀਂ ਮਿਲਣਾ, ਜੇ ਢਾਂਚਾ ਵੱਡਾ ਮਿਲ ਗਿਆ ਤਾਂ ਤੁਹਾਨੂੰ ਪੂਛ ਨਹੀਂ ਮਿਲਣੀ। ਇੱਕ ਚੀਜ਼ ਦਾ ਤਾਂ ਤੁਹਾਨੂੰ ਛੱਡ ਕੇ ਤੁਹਾਨੂੰ ਜਾਣਾ ਪਊਗਾ। ਜਿਵੇਂ ਕਿ ਅੱਜ ਆਪਾਂ ਗੱਲ ਕਰੀ ਹੈਗੀ ਨੀਲੀ ਰਾਵੀ, ਨੀਲੀ ਰਾਵੀ ਦੇ ਉੱਤੇ ਅੱਜ ਬਹੁਤ ਜ਼ਿਆਦਾ ਕਰੇਜ ਆਇਆ ਵਾ। ਉਹਦੇ ਮੂਹਰਾ ਨਸਲ ਨਾਲੋਂ ਤੁਹਾਨੂੰ ਹੁਣ ਗੁਣਾਂ ਦੀ ਗੱਲ ਦੱਸ ਦਿੰਦਾ ਹੈਗਾ। ਇੱਕ ਤਾਂ ਇਹ ਸ਼ਾਂਤ ਸੁਭਾਅ ਦੀ ਹੁੰਦੀ ਆ, ਠੰਡੇ ਸੁਭਾਅ ਦੀ ਹੁੰਦੀ ਆ ਔਰ ਲੰਮਾ ਚਿਰ ਵਾਸਤੇ ਇਹ ਦੁੱਧ ਦਿੰਦੀ ਹੈਗੀ। ਇਹਦੀ ਸੁੰਦਰਤਾ ਹੁੰਦੀ ਆ, ਪੰਜ ਕਲਿਆਣੀ ਵਾਂਗੂ, ਜਿਵੇਂ ਧਾਰੀ ਹੋ ਗਈ, ਸਾਰੀਆਂ ਹੋ ਗਈਆਂ, ਇਸ ਤਰ੍ਹਾਂ ਦੀਆਂ ਹੋ ਗਈਆਂ। ਅਗਰ ਇਹਦੀ ਕੀਮਤ ਦੇ ਵਿੱਚ ਆਪਾਂ ਕੀਮਤ ਦੀ ਗੱਲ ਕਰੀਏ, ਮੂਹਰਾ ਨਸਲ ਅੱਜ ਹਰਿਆਣੇ ਨੇ 25-25, 30-30 ਲੱਖ ਤੇ ਚੜ੍ਹਾਤੀ ਹੈਗੀ, ਉਹਦੀ ਕੀਮਤ ਵਧਾ ਰੱਖੀ ਆ। ਇਹਦੀ ਕੀਮਤ ਭਾਈ ਤੁਹਾਨੂੰ ਘੱਟ ਰੇਟ ਤੇ ਵੀ ਮਿਲ ਜਾਂਦੀ ਆ। ਦੁੱਧ ਪਾਉਣ ਵਾਸਤੇ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਆ। ਦੁੱਧ ਦੀ ਮਾਤਰਾ ਜਿਵੇਂ ਫਰਜ਼ ਕਰੋ ਵੀ ਇੱਕ ਮੈਂਹ ਕੌੜ ਮੈਂਹ ਆ ਗਈ, ਉਹਨੇ ਦੁੱਧ ਦੇਤਾ ਗਾ, ਆਪਾਂ ਮੂਹਰਾ ਨਸਲ ਦੀ ਮੈਂਹ ਲੈ ਲਈ, ਉਹਨੇ ਦੁੱਧ ਆਪਾਂ ਨੂੰ ਰੋਜ਼ ਦਾ 15 ਕਿਲੋ ਦੁੱਧ ਦੇਤਾ, ਚਲੋ 7 ਕਿਲੋ। ਇਹ ਮੈਂਹ ਨੇ ਆਪਾਂ ਨੂੰ 10 ਕਿਲੋ ਦੇਤਾ। ਜੇ ਉਹਨੇ 7 ਕਿਲੋ ਡੰਗ ਦਾ ਦੇਤਾ ਤਾਂ ਇਹਨੇ 5 ਕਿਲੋ ਡੰਗ ਦਾ ਦੇਤਾ। ਤੇ ਜੇ ਇਹਨੇ ਦੁੱਧ ਘੱਟ ਦਿੱਤਾ ਹੈਗਾ, ਇਹਨੇ ਦੁੱਧ ਲੰਮੇ ਸਮੇਂ ਵਾਸਤੇ ਦੇਤਾ। ਇਹਦੀ ਜਿਹੜੀ ਨਸਲ ਆ, ਇਹ ਲੰਮੇ ਸਮੇਂ ਵਾਸਤੇ ਦੁੱਧ ਦਿੰਦੀ ਆ, ਉਹਦੀ ਮਾਤਰਾ ਥੋੜ੍ਹੀ ਘਟਦੀ ਹੈਗੀ। ਜਿੰਨੇ ਲੀਟਰ ਦੁੱਧ ਪੂਰਾ ਕਰਨਾ ਮੈਂਹ ਨੇ, ਓਨੇ ਲੀਟਰ ਦੁੱਧ ਪੂਰਾ ਕਰ ਦੇਣਾ। ਕੌੜ ਮੈਂਹ ਨੇ ਕੀ ਕਰਨਾ ਗਾ, ਉਹਨੇ ਜਲਦੀ ਜਲਦੀ ਦੇ ਕੇ ਤੇ ਭੱਜ ਜਾਣਾ ਹੈਗਾ। ਅਗਰ ਉਹ ਸਮਰ ਗਈ ਤਾਂ ਉਦੋਂ ਬਾਅਦ ਜਮਾਂ ਹੱਥ ਹੀ ਨਹੀਂ ਲਾਉਣ ਦਿੰਦੀ, ਟੀਕੇ ਤੇ ਹੋ ਜਾਂਦੀ ਆ। ਇਹ ਸ਼ਾਂਤ ਸੁਭਾਅ ਦੀ ਹੋਣ ਕਰਕੇ ਮੂਹਰਾ ਨਸਲ ਇਹਦੇ ਅੱਜ ਮੂਹਰੇ ਆ ਰਹੀ ਆ। ਪਹਿਲਾਂ ਤਾਂ ਇਹ ਹਰਿਆਣਾ, ਇਹ ਦਰਿਆ ਦੀਆਂ ਬੈਲਟਾਂ ਤੇ ਸੀਗੀ, ਠੀਕ ਆ ਜੀ। ਇੱਧਰ ਅੰਮ੍ਰਿਤਸਰ ਸਾਈਡ, ਇੱਧਰਲੀ ਸਾਈਡ ਸੀ, ਫਿਰੋਜ਼ਪੁਰ ਸਾਈਡ ਸੀਗੀ ਇਹ, ਮੰਨ ਲਓ ਇਹ ਸਾਈਡਾਂ ਦੇ ਉੱਤੇ ਸੀਗੀ, ਜਾਂ ਫਾਜ਼ਿਲਕਾ ਨਹੀਂ ਇੱਧਰ ਗਾਂਹ ਬਾਰਡਰ ਤੋਂ ਲੰਘ ਜਗੇ ਉਧਰ ਸੀ। ਹੁਣ ਕੀ ਆ ਵੀ ਜਿਵੇਂ ਆਪਾਂ, ਮੈਂ ਬਠਿੰਡੇ ਦਾ ਰਹਿਣ ਵਾਲਾ ਹੈਗਾ, ਬਠਿੰਡੇ ਦੀ ਬੈਲਟ ਦੇ ਉੱਤੇ ਪਸ਼ੂ ਬਹੁਤ ਆ ਗਏ ਔਰ ਮੇਲਿਆਂ ਦੇ ਰਿੰਗਾਂ ਦੇ ਵਿੱਚ ਵੀ ਆ ਗਈਆਂ ਇਹ, ਔਰ ਕੱਟੀਆਂ ਇਹਦੀਆਂ ਬਹੁਤ ਸੋਹਣੀਆਂ, ਮਤਲਬ ਇਨਾਮੀ ਸਾਹਨ ਵੀ ਇਹਦੇ ਆ ਗਏ। ਤੁਸੀਂ ਭਾਈ ਇਸ ਕਰਕੇ ਜਦੋਂ ਖਰੀਦਣ ਚੱਲੇ ਹੋ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਤੁਸੀਂ ਇਹਨੂੰ ਸ਼ਾਂਤ ਸੁਭਾਅ ਦੇ ਨਾਲ ਖਰੀਦੋ। ਖਰੀਦਣ ਮੌਕੇ ਤੁਹਾਨੂੰ ਅੱਜ ਦੱਸੀਆਂ ਵੀ ਇਹ ਇਹ ਚੀਜ਼ਾਂ ਦਾ ਆਪਾਂ ਧਿਆਨ ਕਰੀਏ। ਅਗਰ ਤੁਸੀਂ ਇਹ ਚੀਜ਼ਾਂ ਦਾ ਧਿਆਨ ਕਰਕੇ ਲੈ ਕੇ ਆਓਗੇ, ਇੱਕ ਤਾਂ ਤੁਹਾਡਾ ਮਾਈਂਡ ਬਿਲਕੁਲ ਘਰੋਂ ਉਹੀ ਹੋਣਾ ਚਾਹੀਦਾ ਵੀ ਤੁਹਾਨੂੰ ਕੋਈ ਬਦਲਾਵੇ ਨਾ। ਉੱਥੇ ਜਾ ਕੇ ਜਿਹਦੇ ਵੀ ਘਰ ਗਏ ਹੋ ਜਾਂ ਮੰਡੀ ਤੇ ਗਏ ਹੋ ਜਾਂ ਡੇਅਰੀ 'ਚ ਗਏ ਹੋ, ਜਿਹੜੀ ਆਪਾਂ ਚੀਜ਼ ਲੈਣ ਗਏ ਆ ਤੇ ਆਪਾਂ ਉਹੀ ਲੈ ਗਏ। ਕਈ ਵਾਰੀ ਕੀ ਹੁੰਦਾ ਵੀ ਆਪਣਾ ਉੱਥੇ ਮਾਈਂਡ ਚੇਂਜ ਹੋ ਜਾਂਦਾ ਤੇ ਪਸ਼ੂ ਦੇ ਵਿੱਚ ਆਪਾਂ ਨੂੰ ਠੱਗੀ ਹੋ ਜਾਂਦੀ ਆ। ਫੇਰ ਕੀ ਹੁੰਦਾ, ਜਦੋਂ ਘਰੇ ਮੁੜ ਕੇ ਆਉਂਦੇ ਆ, ਘਰੇ ਆਪਣੇ ਫਿਰ ਤੂੰ ਤੂੰ ਮੈਂ ਮੈਂ ਹੋ ਜਾਂਦੀ। ਅਗਲਾ ਕਹਿੰਦਾ ਵੀ ਤੂੰ ਤਾਂ ਭਾਈ ਆਹ ਲੈਣ ਗਿਆ ਸੀ ਤੇ ਲੈ ਕੇ ਤੂੰ ਆਹ ਆ ਗਿਆ। ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ ਦੱਸਣ ਵਾਸਤੇ, ਸਮਝਾਉਣ ਵਾਸਤੇ ਮਤਲਬ ਪਿਆਰ ਦੀਆਂ ਗੱਲਾਂ ਦੱਸਣ ਵਾਸਤੇ, ਜਿਨ੍ਹਾਂ ਵਿੱਚੋਂ ਕੁਛ ਨਾ ਕੁਛ ਮਿਲੇ, ਤਾਂ ਮੈਂ ਇਹ ਇੱਕ ਛੋਟੀ ਜੀ ਪਿਆਰ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗਿਆਗਾ। ਔਰ ਤੁਸੀਂ ਬਹੁਤ ਭਰਪੂਰ ਪਿਆਰ ਦਿੰਦੇ ਹੋ। ਵੀਡੀਓ ਵੇਖਣ ਵਾਲਿਆਂ ਦਾ, ਛੋਟਿਆਂ ਵੱਡਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।